ਪਹਿਰਾ ਦਿਆਂਗੇ ਠੋਕ ਕੇ।
ਮੈਂ ਬੇਨਤੀ ਕਰੂੰਗਾ ਸਤਿਕਾਰਯੋਗ ਦਰਸ਼ਨ ਰਤਨ ਰਾਵਣ ਜੀ, ਉਹ ਵੀ
ਇੱਕ ਮਿੰਟ ਲਈ ਲਾਈਓ, ਫਿਰ ਅਗਲਾ ਐਕਸ਼ਨ ਹੈ, ਥੋੜਾ ਫਾਸਟ।
ਸੰਵਿਧਾਨ ਬਚਾਓ ਮੋਰਚੇ ਵੱਲੋਂ ਆਪਣੇ ਵਿਚਾਰ ਸਾਂਝੇ ਕਰਨਗੇ ਸਤਿਕਾਰਯੋਗ ਦਰਸ਼ਨ ਰਤਨ ਰਾਵਣ ਜੀ।
ਆਦਿ ਧਰਮ ਤੇ ਵੀਰੋ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਹੁਤ ਮੰਦਭਾਗੀ ਘਟਨਾ ਹੈ ਔਰ ਦੂਸਰੀ ਘਟਨਾ 26 ਜਨਵਰੀ ਤੋਂ ਬਾਅਦ। 26 ਜਨਵਰੀ ਆਈ ਕਦੇ ਬਟਾਲੇ 'ਚ ਵੀ ਹੋਈ ਹੈ ਤੀਸਰੀ ਘਟਨਾ। 26 ਜਨਵਰੀ ਦੀ ਘਟਨਾ ਨੂੰ ਅਸੀਂ ਕਿਹਾ ਸੀ ਕਿ ਇਹਦਾ ਵਿਦੇਸ਼ੀ ਲਿੰਕ ਹੈ। ਜਿੱਦਾਂ ਅੰਮ੍ਰਿਤਪਾਲ ਆਇਆ ਦੁਬਈ ਤੋਂ, ਉਦਾਂ ਹੀ ਦੁਬਈ ਤੋਂ 26 ਜਨਵਰੀ ਦਾ ਦੋਸ਼ੀ ਵੀ ਦੁਬਈ ਤੋਂ ਆਇਆ ਸੀ। ਉਹ ਵੀ ਸਹਿਜਧਾਰੀ ਸੀ, ਬਾਅਦ ਚੋਂ ਕੇਸ ਰੱਖੇ ਗਏ। ਅਸੀਂ ਉਸ ਟਾਈਮ ਇਹ ਮੰਗ ਕੀਤੀ ਸੀ ਕਿ ਹਾਈ ਕੋਰਟ ਦੇ ਕਿਸੇ ਮੌਜੂਦਾ ਜੱਜ ਤੋਂ ਜਾਂਚ ਕਰਾਈ ਜਾਏ। ਇਹ ਦੇਸ਼ ਦੇ ਲਈ ਬਹੁਤ ਖਤਰਨਾਕ ਸਥਿਤੀਆਂ ਪੈਦਾ ਹੋ ਰਹੀਆਂ ਹਨ। ਔਰ ਹੁਣ ਜਦੋਂ ਪੰਨੂ ਨੇ ਸਾਹਮਣੇ ਆ ਕੇ ਗੱਲ ਕਹਿਣੀ ਸ਼ੁਰੂ ਕੀਤੀ ਹੈ, ਖਾਲਿਸਤਾਨ ਦੀ ਗੱਲ ਕਹਿਣੀ ਸ਼ੁਰੂ ਕੀਤੀ, ਬਾਬਾ ਸਾਹਿਬ ਅੰਬੇਦਕਰ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ, ਭਾਰਤ ਦੇ ਸੰਵਿਧਾਨ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ, ਤੇ ਜ਼ਾਹਿਰ ਹੈ ਕਿ ਵਿਦੇਸ਼ 'ਚ ਬੈਠ ਕੇ ਸਾਡੇ ਦੇਸ਼ ਦੇ ਖਿਲਾਫ ਕੈਸੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਪਰ ਅਫਸੋਸ ਹੈ ਕਿ ਜਿਹੜੀ ਸਰਕਾਰ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ, ਸਰਦਾਰ ਭਗਤ ਸਿੰਘ ਦੀ ਫੋਟੋ ਇਸਤੇਮਾਲ ਕਰਦੀ ਹੈ ਹਰ ਦਫ਼ਤਰ 'ਚ, ਉਸ ਦਾ ਮੁੱਖ ਮੰਤਰੀ, ਉਹਦਾ ਮੁਖੀਆ 26 ਜਨਵਰੀ ਦੀ ਘਟਨਾ ਤੇ ਕੁਝ ਨਹੀਂ ਬੋਲਿਆ, ਹੁਣ ਵੀ ਕੁਝ ਨਹੀਂ ਬੋਲਿਆ। ਤੇ ਸਾਥੀਓ, ਮੈਂ ਖਾਸ ਤੌਰ ਤੇ ਇੱਕ ਪ੍ਰਪੋਜ਼ਲ ਰੱਖਣੀ ਹੈ, ਪਾਸ ਤੁਸੀਂ ਕਰਨਾ ਸਾਰਿਆਂ ਨੇ। ਲੁਧਿਆਣੇ 'ਚ ਬਾਈ ਇਲੈਕਸ਼ਨ ਹੈ। ਮੇਰਾ ਸੁਝਾਅ ਹੈ ਕਿ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਜਾਣਾ ਚਾਹੀਦਾ, ਜਿਹਨੂੰ ਮਰਜ਼ੀ ਪਾ ਦਿਓ। ਔਰ ਇੱਥੋਂ ਨਹੀਂ, ਆਪਾਂ ਬਸਤੀਆਂ 'ਚ ਜਾਣਾ ਹੈ, ਇੱਕ ਇੱਕ ਬਸਤੀ, ਇੱਕ ਇੱਕ ਦਰਵਾਜ਼ਾ ਖਟਖਟਾਣਾ ਆ ਕਿ ਜਿਹਨੂੰ ਮਰਜ਼ੀ ਵੋਟ ਪਾ ਦਿਓ, ਸਾਡੀ ਦੂਜੀ ਕੋਈ ਪਾਰਟੀ ਨਹੀਂ, ਪਰ ਆਮ ਆਦਮੀ ਪਾਰਟੀ ਨੂੰ, ਜਿਹੜੀ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਇਸਤੇਮਾਲ ਕਰਦੀ ਹੈ ਔਰ ਬਾਬਾ ਸਾਹਿਬ ਅੰਬੇਦਕਰ ਦਾ ਅਪਮਾਨ ਹੁੰਦਾ, ਉਸ ਟਾਈਮ ਬੋਲਦੀ ਨਹੀਂ, ਉਸ ਪਾਰਟੀ ਨੂੰ ਆਪਾਂ ਲੁਧਿਆਣੇ ਚੋਂ ਸਬਕ ਸਿਖਾ ਕੇ ਭੇਜੀਏ। ਔਰ ਬਹੁਤ ਬੜਾ ਸਬਕ ਹੁੰਦਾ ਆ ਜੇ ਬਾਈ ਇਲੈਕਸ਼ਨ ਤੁਸੀਂ ਹਰਾ ਦਿੱਤਾ। ਇਸ ਤੋਂ ਬੜੀ ਸ਼ਰਮਨਾਕ ਹਾਰ ਭਗਵੰਤ ਮਾਨ ਲਈ ਔਰ ਕੇਜਰੀਵਾਲ ਲਈ ਦੂਸਰੀ ਨਹੀਂ ਹੋ ਸਕਦੀ। ਜੈ ਵਾਲਮੀਕੀ, ਜੈ ਭੀਮ।